ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Arashdeep Kaur Sandhu ਤੇ ਤੁਸੀਂ ਜੁੜੇ ਹੋ ਸਾਡੇ ਨਾਲ ਅੱਜ ਮੁੱਖ ਖਬਰਾਂ ਦੇ ਵਿੱਚ। ਗੱਲ ਕਰ ਲਈਏ, Congress ਪਾਰਟੀ ਨੂੰ ਲੱਗਿਆ ਵੱਡਾ ਸਦਮਾ। Congress ਪਾਰਟੀ ਦਾ ਵੱਡਾ ਆਗੂ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ। ਪੂਰੀ ਤਰ੍ਹਾਂ ਮਾਤਮ ਛਾ ਗਿਆ ਸਮੁੱਚੀ Congress ਪਾਰਟੀ ਦਾ ਹਾਈ ਕਮਾਂਡ ਲੀਡਰਸ਼ਿਪ ਵਿੱਚ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਸਮੇਂ-ਸਮੇਂ ਉੱਤੇ ਸਰਕਾਰ ਦੀਆਂ ਗਤੀਵਿਧੀਆਂ ਵਿੱਚ। ਜਿੰਨੀ ਦੇਰ ਵੀ ਉਹਨਾਂ ਨੇ ਕੰਮ ਕੀਤਾ ਹੈ, ਓਨੀ ਦੇਰ ਉਹ Congress ਨਾਲ ਹੀ ਜੁੜੇ ਰਹੇ ਹਨ। ਕਿਸੇ ਵੀ ਹਾਲਤ ਵਿੱਚ ਉਹਨਾਂ ਨੇ Congress ਦਾ ਸਾਥ ਨਹੀਂ ਛੱਡਿਆ। ਉਹਨਾਂ ਦਾ ਅੱਜ ਦਿਲ ਦਾ ਦੌਰਾ ਪੈਣ ਕਾਰਨ ਦੇਹਾਂਤ ਹੋ ਗਿਆ ਹੈ ਤੇ ਉਹ ਅਲਵਿਦਾ ਕਹਿ ਗਏ ਨੇ ਇਸ ਸੰਸਾਰ ਨੂੰ। ਉਹਨਾਂ ਨੇ ਇਸ ਪਾਰਟੀ ਵਾਸਤੇ ਬਹੁਤ ਹੀ ਚੰਗੇ ਕੰਮ ਕੀਤੇ ਅਤੇ ਆਪਣਾ ਯੋਗਦਾਨ ਰਿਹਾ। ਪ੍ਰਧਾਨ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਤੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਅਤੇ ਸਾਰੀ Congress ਪਾਰਟੀ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਵਿੱਚ ਸ਼ਾਮਲ ਹੋਈ। ਦੱਸ ਦਈਏ ਕਿ ਰਾਜਸਥਾਨ ਦੇ ਸੀਨੀਅਰ Congress ਨੇਤਾ ਅਤੇ ਹਲਕਾ ਸਾਬਕਾ ਵਿਧਾਇਕ ਮੋਹਨ ਸਿੰਘ ਰਠੌੜ ਦਾ ਅੱਜ ਦੇਹਾਂਤ ਹੋ ਗਿਆ ਹੈ ਦਿਲ ਦਾ ਦੌਰਾ ਪੈਣ ਕਾਰਨ। ਉਹਨਾਂ ਦਾ ਅੰਤਿਮ ਸੰਸਕਾਰ ਅੱਜ ਦੁਪਹਿਰ ਤਿੰਨ ਵਜੇ ਮੁਕਤੀਧਾਮ ਝਾਰਵੜ ਵਿੱਚ ਕੀਤਾ ਜਾਵੇਗਾ, ਜਿਸ ਤੋਂ ਬਾਅਦ ਜ਼ਿਲ੍ਹੇ ਵਿੱਚ ਸੋਗ ਦੀ ਲਹਿਰ ਪੈ ਗਈ। ਉੱਨੀ ਸੌ ਅਠਾਨਵੇਂ ਤੋਂ ਦੋ ਹਜ਼ਾਰ ਤਿੰਨ ਤੱਕ ਝਾਰਵੜ ਦੇ ਵਿਧਾਇਕ ਰਹੇ। ਦੱਸਿਆ ਜਾ ਰਿਹਾ ਹੈ ਕਿ ਉਹਨਾਂ Congress ਵਿੱਚ ਕਈ ਅਹੁਦਿਆਂ ਤੇ ਕੰਮ ਕੀਤਾ। ਉੱਨੀ ਸੌ ਛਿਹੱਤਰ ਅਠੱਤਰ ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਤੇ ਉਹਨਾਂ ਨੇ Congress ਪਾਰਟੀ ਨੂੰ ਮਜ਼ਬੂਤ ਕਰਨ ਵਿੱਚ ਆਪਣਾ ਪੂਰਾ ਯੋਗਦਾਨ ਨਿਭਾਇਆ ਤੇ Congress ਪਾਰਟੀ ਅੱਜ ਇਸ ਗੱਲ 'ਚ ਸਦਮੇ ਵਿੱਚ ਚਲੀ ਗਈ ਹੈ ਕਿ ਉਹਨਾਂ ਨੂੰ ਇੱਕ ਚੰਗਾ ਲੀਡਰ ਖੋ ਲਿਆ ਹੈ। ਬਾਕੀ ਜਿਵੇਂ ਹੀ ਕੋਈ ਹੋਰ ਖਬਰ ਨਿਕਲ ਕੇ ਆਉਂਦੀ ਹੈ, ਮਿਲਦੇ ਹਾਂ ਜਲਦੀ। ਧੰਨਵਾਦ।